ਲੋਕਾਂ 'ਚ ਰੀਲਾਂ ਬਣਾਉਣ ਦਾ ਕਰੇਜ਼ ਇੱਕਦਮ ਵੱਧ ਗਿਆ। ਕਈ ਤਾਂ ਰੀਲ ਬਣਾਉਣ ਦੇ ਚੱਕਰ 'ਚ ਆਪਣੀ ਜਾਨ ਵੀ ਖਤਰੇ 'ਚ ਪਾ ਲੈਂਦੇ ਨੇ। ਅਜਿਹੀਆਂ ਹੀ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਨੇ। ਇਸ ਨਾਲ ਜੁੜਿਆ ਇੱਕ ਹੋਰ ਵੀਡੀਓ ਵਾਇਰਲ ਹੋ ਰਿਹਾ। ਇਸ 'ਚ ਇੱਕ ਕੁੜੀ ਮੀਂਹ 'ਚ ਰੀਲ ਬਣਾਉਣ ਲਈ ਛੱਤ ਤੇ ਚੜ੍ਹ ਜਾਂਦੀ ਹੈ। ਉਸ ਵੇਲੇ ਬਿਜਲੀ ਡਿੱਗੀ। ਬਿਜਲੀ ਦੀ ਗਰਜ ਸੁਣ ਕੇ ਕੁੜੀ ਉੱਥੋਂ ਭੱਜ ਗਈ। ਕੁੱਲ ਮਿਲਾ ਕੇ ਲੜਕੀ ਕਿਸੇ ਵੱਡੇ ਹਾਦਸੇ ਦਾ ਸ਼ਿਕਾਰ ਹੋਣ ਤੋਂ ਬਚ ਗਈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ 'ਚ ਤੁਸੀਂ ਵੇਖ ਸਕਦੇ ਹੋ ਕਿ ਬਰਸਾਤ ਦੇ ਮੌਸਮ 'ਚ ਇੱਕ ਲੜਕੀ ਛੱਤ ਤੇ ਡਾਂਸ ਕਰ ਰਹੀ ਹੈ। ਉਸਨੇ ਰੀਲ ਬਣਾਉਣ ਲਈ ਮੋਬਾਈਲ ਵੀ ਸੈਟਅਪ ਕਰ ਲਿਆ ਸੀ, ਪਰ ਜਿਵੇਂ ਹੀ ਉਹ ਡਾਂਸ ਸ਼ੁਰੂ ਕਰਦੀ ਹੈ, ਅਸਮਾਨ ਤੋਂ ਬਿਜਲੀ ਡਿੱਗਦੀ ਹੈ। ਇੰਜ ਜਾਪਦਾ ਹੈ ਕਿ ਲੜਕੀ ਦੇ ਨੇੜੇ ਕਿਤੇ ਬਿਜਲੀ ਡਿੱਗੀ ਹੈ। ਬਿਜਲੀ ਦੀ ਗਰਜ ਸੁਣਦੇ ਹੀ ਕੁੜੀ ਉੱਥੋਂ ਭੱਜ ਗਈ, ਪਰ ਇਹ ਸਾਰਾ ਦ੍ਰਿਸ਼ ਉਸਦੇ ਮੋਬਾਈਲ 'ਚ ਕੈਦ ਹੋ ਗਿਆ। ਲੜਕੀ ਖੁਸ਼ਕਿਸਮਤ ਰਹੀ ਕਿ ਉਹ ਹਾਦਸੇ ਦਾ ਸ਼ਿਕਾਰ ਹੋਣ ਤੋਂ ਬਚ ਗਈ। ਇਹ ਵੀਡੀਓ ਬਿਹਾਰ ਦੇ ਕਿਸੇ ਸਥਾਨ ਦਾ ਦੱਸਿਆ ਜਾ ਰਿਹਾ ਹੈ। ਲੋਕਾਂ 'ਚ ਰੀਲਾਂ ਬਣਾਉਣ ਦਾ ਕਰੇਜ਼ ਇੱਕਦਮ ਵੱਧ ਗਿਆ। ਕਈ ਤਾਂ ਰੀਲ ਬਣਾਉਣ ਦੇ ਚੱਕਰ 'ਚ ਆਪਣੀ ਜਾਨ ਵੀ ਖਤਰੇ 'ਚ ਪਾ ਲੈਂਦੇ ਨੇ। ਅਜਿਹੀਆਂ ਹੀ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੁੰਦੀਆਂ ਨੇ। ਇਸ ਨਾਲ ਜੁੜਿਆ ਇੱਕ ਹੋਰ ਵੀਡੀਓ ਵਾਇਰਲ ਹੋ ਰਿਹਾ। ਇਸ 'ਚ ਇੱਕ ਕੁੜੀ ਮੀਂਹ 'ਚ ਰੀਲ ਬਣਾਉਣ ਲਈ ਛੱਤ ਤੇ ਚੜ੍ਹ ਜਾਂਦੀ ਹੈ। ਉਸ ਵੇਲੇ ਬਿਜਲੀ ਡਿੱਗੀ। ਬਿਜਲੀ ਦੀ ਗਰਜ ਸੁਣ ਕੇ ਕੁੜੀ ਉੱਥੋਂ ਭੱਜ ਗਈ। ਕੁੱਲ ਮਿਲਾ ਕੇ ਲੜਕੀ ਕਿਸੇ ਵੱਡੇ ਹਾਦਸੇ ਦਾ ਸ਼ਿਕਾਰ ਹੋਣ ਤੋਂ ਬਚ ਗਈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ 'ਚ ਤੁਸੀਂ ਵੇਖ ਸਕਦੇ ਹੋ ਕਿ ਬਰਸਾਤ ਦੇ ਮੌਸਮ 'ਚ ਇੱਕ ਲੜਕੀ ਛੱਤ ਤੇ ਡਾਂਸ ਕਰ ਰਹੀ ਹੈ। ਉਸਨੇ ਰੀਲ ਬਣਾਉਣ ਲਈ ਮੋਬਾਈਲ ਵੀ ਸੈਟਅਪ ਕਰ ਲਿਆ ਸੀ, ਪਰ ਜਿਵੇਂ ਹੀ ਉਹ ਡਾਂਸ ਸ਼ੁਰੂ ਕਰਦੀ ਹੈ, ਅਸਮਾਨ ਤੋਂ ਬਿਜਲੀ ਡਿੱਗਦੀ ਹੈ। ਇੰਜ ਜਾਪਦਾ ਹੈ ਕਿ ਲੜਕੀ ਦੇ ਨੇੜੇ ਕਿਤੇ ਬਿਜਲੀ ਡਿੱਗੀ ਹੈ। ਬਿਜਲੀ ਦੀ ਗਰਜ ਸੁਣਦੇ ਹੀ ਕੁੜੀ ਉੱਥੋਂ ਭੱਜ ਗਈ, ਪਰ ਇਹ ਸਾਰਾ ਦ੍ਰਿਸ਼ ਉਸਦੇ ਮੋਬਾਈਲ 'ਚ ਕੈਦ ਹੋ ਗਿਆ। ਲੜਕੀ ਖੁਸ਼ਕਿਸਮਤ ਰਹੀ ਕਿ ਉਹ ਹਾਦਸੇ ਦਾ ਸ਼ਿਕਾਰ ਹੋਣ ਤੋਂ ਬਚ ਗਈ। ਇਹ ਵੀਡੀਓ ਬਿਹਾਰ ਦੇ ਕਿਸੇ ਸਥਾਨ ਦਾ ਦੱਸਿਆ ਜਾ ਰਿਹਾ ਹੈ।
Subscribe to One India channel and never miss an update.